ਸਤਿ ਸ੍ਰੀ ਅਕਾਲ ਜੀ, ਮੈਂ ਯਜਵਿਨ ਮਹਾਜਨ ਹਾਂ, ਮੈਂ gurdaspur ਦਾ ਰਹਿਣ ਵਾਲਾ ਹਾਂ। ਮੇਰਾ ਕਲੈਟ ਐਗਜ਼ਾਮ 'ਚ ਪੂਰੇ ਭਾਰਤ 'ਚ 44ਵਾਂ ਤੇ ਪੰਜਾਬ 'ਚ ਪਹਿਲਾ ਰੈਂਕ ਆਇਆ। ਇਹ ਜਿਹੜਾ ਕਲੈਟ ਹੈ, ਇਹ 120 ਨੰਬਰਾਂ ਦਾ ਟੈਸਟ ਹੁੰਦਾ ਤੇ 120 ਮਿੰਟਾਂ 'ਚ ਸਾਨੂੰ ਇਹਨੂੰ ਕਰਨਾ ਹੁੰਦਾ। ਇਹ 'ਚ ਪੰਜ ਸੈਕਸ਼ਨ ਹੁੰਦੇ ਨੇ ਤੇ majority of exam is about aptitude and your reading skills. ਇਸ ਉਪਲਬਧੀ ਲਈ ਮੈਂ ਆਪਣੇ ਘਰਦਿਆਂ ਨੂੰ, ਰੱਬ ਨੂੰ, ਆਪਣੇ ਟੀਚਰਸ ਨੂੰ, ਆਪਣੇ ਦਾਦਾ ਦਾਦੀ, ਨਾਨਾ ਨਾਨੀ ਤੇ ਜਿਨ੍ਹਾਂ ਨੇ ਵੀ ਮੇਰੇ ਲਈ ਦੁਆ ਕੀਤੀ, ਮੇਰੇ ਨਾਲ ਬਣੇ ਰਹੇ, ਉਹਨਾਂ ਨੂੰ thank you ਕਹਿਣਾ ਚਾਹੁੰਦਾ ਵਾਂ। ਤੇ ਹੋਰ ਕੀ ਆ?
ਆਪਣੀ ਬੈਕਗ੍ਰਾਉਂਡ ਬਾਰੇ ਕੁਝ ਦੱਸ ਦਿਓ ਔਰ ਇਹ ਟੈਸਟ ਕਿੱਦਾਂ ਕਲੀਅਰ?
ਮੇਰੇ ਘਰ ਦੇ ਟੀਚਰਸ ਨੇ ਤੇ ਮੈਂ 10th 'ਚ ਵੀ ਚੰਗੇ ਨੰਬਰਾਂ ਨਾਲ ਉਹਨੂੰ ਪਾਸ ਕੀਤਾ ਸੀ। ਇਹ ਟੈਸਟ 'ਚ 75,000 ਬੱਚੇ ਬਹਿੰਦੇ ਨੇ ਤੇ ਇਹ ਟੈਸਟ ਨੂੰ ਕੰਪਲੀਟ ਕਰਨ ਲਈ ਟਾਸਕ ਬੇਸਡ ਸਟ੍ਰੈਟਜੀ ਰੱਖਣੀ ਚਾਹੀਦੀ ਹੈ। ਦਿਨ ਦੇ 4-5 ਟਾਸਕ ਕਰੋ, ਰੋਜ਼ ਕਰੋ, ਜਿੱਦਾਂ ਅਖਬਾਰ ਪੜ੍ਹੋ, ਕਰੰਟ ਅਫੇਅਰਸ ਕਵਰ ਕਰੋ, ਕੁਝ ਕੁਐਸਚਨਸ ਲਗਾਓ ਤੇ ਇਸ ਦੇ ਨਾਲ ਜੇ ਤੁਸੀਂ ਇਹ ਚੀਜ਼ਾਂ ਰੋਜ਼ ਕਰੋਗੇ ਤੇ ਤੁਹਾਡਾ ਵੀ ਟੈਸਟ ਚੰਗੀ ਤਰ੍ਹਾਂ ਹੋ ਜਾਏਗਾ।
ਇੰਟੈਲੀਜੈਂਟ ਬੱਚੇ ਜ਼ਿਆਦਾਤਰ ਕੈਰੀਅਰ 'ਚ ਹੁੰਦੇ ਆ medical, non medical, medical line 'ਚ ਜਾਣ, ਇਹ ਕਿੱਦਾਂ ਚੂਜ਼ ਕੀਤਾ?
ਇਹ ਕਰੀਅਰ ਪਹਿਲੇ ਤੇ ਮੇਰਾ ਸਮਾਜ ਨੂੰ ਜਾਣਨ 'ਚ ਬਹੁਤ ਇੰਟਰਸਟ ਸੀ। ਸਮਾਜ 'ਚ ਬਹੁਤ ਵਿਸ਼ੇ ਨੇ, ਮੈਂ ਉਹਨਾਂ ਨੂੰ ਜਾਣਨਾ ਚਾਹੁੰਦਾ, ਉਹਨਾਂ 'ਤੇ ਹੋਰ ਪੜ੍ਹਾਈ ਕਰਨਾ ਚਾਹੁੰਦਾ ਤੇ ਉਹਨਾਂ ਨੂੰ ਸੁਧਾਰਨ 'ਚ, ਆਪਣੇ ਆਪ ਨੂੰ ਸੁਧਾਰਨ 'ਚ ਰੋਲ ਅਦਾ ਕਰਨਾ ਚਾਹੁੰਦਾ।
ਬਹੁਤ ਵਧੀਆ।
ਸਰ ਦੇਖੋ, ਜਿਹੜੇ ਸਾਡੇ ਏਜ ਦੇ ਬੱਚੇ ਆ, ਵੈਸੇ ਤਾਂ ਬਹੁਤ ਸਿਆਣੇ ਆ, ਸਾਰਿਆਂ ਨੂੰ ਆਪਣਾ ਚੰਗਾ ਤੇ ਆਪਣਾ ਮਾੜਾ ਪਤਾ ਹੁੰਦਾ। ਬਸ ਇਹ ਹੈ ਕਿ ਜੋ ਵੀ ਕਰੋ ਪੂਰੇ ਮਨ ਨਾਲ ਕਰੋ, ਰੋਜ਼ ਕਰੋ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਕੋਈ ਚੀਜ਼ ਇੱਕ ਦੋ ਦਿਨ ਕਰਕੇ ਛੱਡ ਦਿੰਦੇ ਹਾਂ। ਉਹ 'ਚ ਸਾਡਾ ਇੰਟਰਸਟ ਹੁੰਦਾ, ਪਰ because activity boring ਸੀ ਤੇ ਅਸੀਂ ਉਹਨੂੰ ਛੱਡ ਦਿੰਦੇ ਹਾਂ। ਤੁਹਾਨੂੰ ਪਤਾ ਹੋਣਾ ਚਾਹੀਦਾ ਜੋ ਚੀਜ਼ ਜਿੰਨੀ ਬੋਰਿੰਗ ਹੁੰਦੀ ਆ, ਉਹ ਚੀਜ਼ ਉਨੀ ਹੀ ਵਧੀਆ ਹੁੰਦੀ ਹੈ ਤੇ ਤੁਹਾਨੂੰ ਉਹ ਚੀਜ਼ ਨੂੰ ਰੋਜ਼ ਕਰਨਾ ਚਾਹੀਦਾ, ਚੰਗੀ ਤਰ੍ਹਾਂ ਕਰਨਾ ਚਾਹੀਦਾ ਤੇ ਤੁਸੀਂ ਆਪਣੇ ਮੁਕਾਮ ਹਾਸਲ ਕਰ ਲਓਗੇ।
ਹਾਂਜੀ।
ਮੈਂ ਵਿਜੇਤਾ ਮਹਾਜਨ, ਯਜਵਿਨ ਮੇਰਾ ਵੱਡਾ ਬੇਟਾ ਹੈ ਤੇ ਚਲੋ by the grace of God, ਪਰਮਾਤਮਾ ਦੀ ਮਿਹਰ ਨਾਲ ਸ਼ੁਰੂ ਤੋਂ ਹੀ ਬੱਚਾ ਜਿਹੜਾ ਪੜ੍ਹਨ ਦੇ ਵਿੱਚ ਚੰਗਾ ਸੀ ਤੇ ਜਦੋਂ ਅਸੀਂ ਇਹਨੂੰ ਸ਼ੁਰੂ ਦੇ ਵਿੱਚ ਲਿਟਲ ਫਲਾਵਰ ਦੇ ਵਿੱਚ ਪਾਇਆ ਤੇ ਥੋੜਾ ਡਰ ਵੀ ਲੱਗਦਾ ਸੀਗਾ ਕਿ ਕਿਉਂਕਿ ਸੁਣਦੇ ਸੀ ਕਿ ਆਈਏਐਸ ਦੇ ਬੱਚੇ ਉੱਥੇ ਪੜ੍ਹਦੇ ਆ, ਡਾਕਟਰਸ ਦੇ ਬੱਚੇ ਪੜ੍ਹਦੇ ਆ, ਪਰ ਚਲੋ ਈਸ਼ਵਰ ਦੀ ਮਿਹਰ ਰਹੀ ਤੇ ਇਹ ਵਧੀਆ ਪੜ੍ਹਦਾ ਰਿਹਾ। 10th ਵਿੱਚ ਵੀ ਇਹਨੇ 98.2% ਸਕੋਰ ਕੀਤਾ ਤੇ ਸੈਲਫ ਸਟੱਡੀ ਰਹੀ ਹੈ ਜ਼ਿਆਦਾ ਬੱਚੇ ਦੀ। 7th 8th ਤੱਕ ਮੈਂ ਆਪ ਪੜ੍ਹਾਇਆ, ਉਸ ਤੋਂ ਬਾਅਦ ਇਹਦੇ ਫਾਦਰ ਨੇ ਇਹਨੂੰ ਪੜ੍ਹਾਇਆ, ਬਾਕੀ ਇਹਨੇ ਸਾਰੇ ਸਬਜੈਕਟਸ ਜਿਹੜੇ ਆ ਉਹ ਆਪ ਕੀਤੇ ਆ। ਤੇ ਹੋਪਫੁਲੀ ਸਾਨੂੰ ਉਮੀਦ ਹੈ ਕਿ ਪਲੱਸ 2 ਦੇ ਵਿੱਚ ਵੀ ਇਹ ਵਧੀਆ ਸਕੋਰ ਕਰੇਗਾ ਤੇ ਜੀਆ ਲਾਲ ਮਿੱਤਲ ਦਾ ਨਾਮ ਵੀ ਰੋਸ਼ਨ ਕਰੇਗਾ।
ਅੱਗੋਂ ਕਿੱਥੇ ਦੇਖਣਾ ਚਾਹੁੰਦੇ ਹੋ ਇਹਨੂੰ?
ਦੇਖੋ ਜੀ, ਹਰ ਮਾਂ-ਬਾਪ ਦਾ ਜਿਹੜਾ ਸੁਪਨਾ ਹੁੰਦਾ ਹੈ, ਅਸੀਂ ਵੀ ਇਹੀ ਸੋਚਦੇ ਹਾਂ ਕਿ ਬੱਚਾ ਜਿਹੜਾ ਉਹ ਵਧੀਆ ਕਰੇ, ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਇੱਕ ਵਧੀਆ ਐਸੈਟ ਬਣੇ, ਸਮਾਜ ਦੀ ਸੇਵਾ ਕਰੇ ਤੇ ਜੋ ਉਹ ਸੁਸਾਇਟੀ ਨੂੰ ਪੋਜ਼ਿਟਿਵ ਦੇ ਸਕਦਾ ਉਹ ਦੇਵੇ। ਮੈਂ ਸਿਰਫ ਉਸ ਮੁਕਾਮ ਤੇ ਇਹਨੂੰ ਦੇਖਣਾ ਚਾਹੁੰਦੀ ਹਾਂ, ਚਾਹੇ ਉਹ ਜੁਡੀਸ਼ਰੀ 'ਚ ਜਾਏ, ਚਾਹੇ ਉਹ ਕਾਰਪੋਰੇਟ ਵਰਲਡ 'ਚ ਜਾਏ, ਪਰ ਉਹ ਇਮਾਨਦਾਰੀ ਦੇ ਨਾਲ ਆਪਣੀ ਰੋਟੀ ਕਮਾਏ।
ਕਿੱਦਾਂ ਦਾ ਫੀਲ ਹੋ ਰਿਹਾ ਇਸ ਅਚੀਵਮੈਂਟ ਤੇ ਉਸ?
ਜੀ, ਬਹੁਤ ਖੁਸ਼ੀ ਹੈ। ਸ਼ਬਦ ਨਹੀਂ ਹੈ ਕਿ ਪਰਮਾਤਮਾ ਦਾ ਅਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਸ਼ੁਕਰੀਆ ਅਦਾ ਕਰੀਏ, ਉਸ ਈਸ਼ਵਰ ਦਾ ਵੀ ਜਿਹਨੇ ਸਾਨੂੰ ਇਹ ਖੁਸ਼ੀ ਦਿੱਤੀ ਹੈ।
ਰੂਟੀਨ ਦੀ ਗੱਲ ਕੀਤੀ ਜਾਏ ਤਾਂ ਕਿੱਦਾਂ ਦੀ ਰੂਟੀਨ ਰਹੀ ਇਹਦੀ ਇਸ ਮੁਕਾਮ ਨੂੰ ਹਾਸਲ ਕਰਨ ਲਈ?
ਦੇਖੋ ਜੀ, ਬੱਚਾ ਸਾਡਾ ਰੂਟੀਨ ਕੰਸਿਸਟੈਂਟਲੀ ਪੜ੍ਹਦਾ ਰਿਹਾ। 9th 10th ਤੋਂ ਅਸੀਂ ਕਈ ਵਾਰੀ ਇਸ ਗੱਲ ਦੇ ਉੱਤੇ ਸਾਨੂੰ ਇਹਨੂੰ ਗੁੱਸਾ ਵੀ ਹੋਣਾ ਪੈਂਦਾ ਸੀ ਕਿ ਕਿਤੇ ਜਾਣਾ ਤੇ ਇਹਨੇ ਮਨਾ ਕਰ ਦੇਣਾ, ਡਿਨਾਈ ਕਰ ਦੇਣਾ ਵੀ ਮੈਂ ਨਹੀਂ ਜਾਣਾ, ਐਗਜ਼ਾਮਸ ਹੈਗੇ ਆ। ਬਾਕੀ ਇਹ ਹੈਗਾ ਕਿ ਮਤਲਬ ਹੁਣ ਇਹਨੇ ਆਪਣੀ ਜਿਹੜੀ ਰੂਟੀਨ ਹੈ ਉਹ ਇੱਕ ਬਣਾ ਕੇ ਰੱਖੀ ਵੀ ਇੰਨੇ ਟਾਈਮ ਦੇ ਵਿੱਚ ਇਹ ਕੰਮ ਕਵਰ ਕਰਨਾ ਹੈ। ਉਹ ਭਾਵੇਂ ਇਹਨੂੰ ਅਰਲੀ ਮਾਰਨਿੰਗ ਉੱਠਣਾ ਪਵੇ ਜਾਂ ਲੇਟ ਆਵਰਸ ਜਾਗਣਾ ਪਏ, ਇਹ ਆਪਣਾ ਕੰਮ ਜਿਹੜਾ ਉਹ ਆਪ ਕੰਪਲੀਟ ਕਰਦਾ ਹੈ।
ਮੈਂ ਪੇਸ਼ੇ ਤੋਂ ਇੱਕ ਟੀਚਰ ਹਾਂ। ਲੋਕਲ ਸਕੂਲ ਆਫ ਐਮੀਨੈਂਸ 'ਚ ਮੇਰੀ as a lecturer commerce job ਹੈਗੀ ਹੈ। ਔਰ ਯਜਵਿਨ ਨੇ ਜਿਹੜਾ ਰਸਤਾ ਚੁਣਿਆ, ਉਹ ਸਾਰੇ ਪਰਿਵਾਰ ਦੀ ਸਲਾਹ ਨਾਲ ਔਰ ਥੋੜ੍ਹੀ ਆਪਣੀ ਇਹਦੀ ਜਿਹੜੀ ਹੈ ਜੋ ਇਹਦੇ ਮਨ 'ਚ ਚਾਅ ਸੀ ਕਿ ਜਿਸ ਤਰ੍ਹਾਂ ਦੀ ਇਹ ਪੜ੍ਹਾਈ ਕਰਨਾ ਚਾਹੁੰਦਾ ਹੈ, ਉਹਨੂੰ ਅਸੀਂ ਇਹਦੇ ਉਸ ਡਿਸੀਜਨ ਨੂੰ ਸਪੋਰਟ ਕੀਤਾ। ਕਿਤੇ ਬੱਚਾ ਡਿਸਾਈਡ ਕਰਦਾ ਫਾਈਨਲ 2 ਵਿੱਚੋਂ, ਤੇ ਫਿਰ ਅਸੀਂ ਲਾਅ ਨੂੰ ਹੀ ਫਾਈਨਲ ਕੀਤਾ ਔਰ ਉਸੇ ਦਿਸ਼ਾ 'ਚ ਵਧਣ ਲਈ ਕਦਮ ਵਧਾਏ।
ਕਿੰਨੀ ਕੁ ਮਿਹਨਤ ਕਰਨੀ ਪਈ ਮਾਪਿਆਂ ਨੂੰ?
ਹਾਂਜੀ, ਮਾਂ ਪਿਓ ਦਾ ਆਪਣਾ ਰੋਲ ਹੁੰਦਾ ਹੀ ਹੈ, ਸਪੋਰਟਿਵ ਸਿਸਟਮ 'ਚ ਰਹਿਣਾ ਹੀ ਪੈਂਦਾ ਹੈ। ਮੇਰੇ ਲਈ ਤੇ ਇਹੋ ਹੀ ਹੈ ਕਿ ਮੈਂ ਪੂਰੀ ਇਹੋ ਕੋਸ਼ਿਸ਼ ਕੀਤੀ, ਮੇਰੀ ਪੂਰੀ ਫੈਮਿਲੀ ਨੇ, ਕਿ ਚਲੋ ਅਸੀਂ ਹਮੇਸ਼ਾ ਅਵੇਲੇਬਲ ਰਹੀਏ ਇਹਦੇ ਲਈ। ਕਿਤੇ ਵੀ ਬੱਚਾ ਲੋੜ ਮਹਿਸੂਸ ਕਰਦਾ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਚੀਜ਼ ਦੀ, ਉਹਨੂੰ ਕੋਈ ਪੜ੍ਹਨ ਲਈ ਚੀਜ਼ ਚਾਹੀਦੀ ਹੈ ਜਾਂ ਘਰ ਮੈਨੇਜ ਕਰਨ 'ਚ ਕੋਈ ਸਟੱਡੀ ਮਟੀਰੀਅਲ ਚਾਹੀਦਾ, ਅਦਰਵਾਈਜ਼ ਵੀ ਕਿਤੇ ਹੈ ਨਾ, ਤੇ ਅਸੀਂ ਇਹੋ ਕੋਸ਼ਿਸ਼ ਕੀਤੀ ਅਸੀਂ ਬਸ ਅਵੇਲੇਬਲ ਰਹੀਏ, ਬਟ ਕੋਈ ਬਹੁਤ ਜ਼ਿਆਦਾ ਕੋਈ ਅਸੀਂ ਕੀਤਾ, ਇਹ ਸਾਰਾ ਇਹਨੇ ਹੀ ਕੀਤਾ ਆਪਣੀ ਮਿਹਨਤ ਨਾਲ।
ਟੀਚਰ ਹੋਣ ਦੇ ਨਾਤੇ ਤਾਂ ਬਹੁਤ ਸਾਰੇ ਮੋਮੈਂਟ ਆਉਂਦੇ ਆ ਜਿਸ ਵੇਲੇ ਬੱਚਾ ਸਕਸੈਸ ਹੁੰਦਾ, ਤੁਹਾਡਾ ਸਟੂਡੈਂਟ ਸਕਸੈਸ ਹੁੰਦਾ, ਲੇਕਿਨ ਇੱਕ ਮਾਪਿਓ ਲਈ ਕਿੱਦਾਂ ਦਾ ਫੀਲ ਹੁੰਦਾ ਜਿਸ ਵੇਲੇ ਉਹਨਾਂ ਦਾ ਬੱਚਾ ਆਉਂਦਾ, ਉਹ ਖਾਸ ਕਰ ਜਦੋਂ ਅਧਿਆਪਕ ਹੋਣ ਦੋਨੋਂ?
ਹਾਂਜੀ, ਹਾਂਜੀ, ਇਹ ਖੁਸ਼ੀ ਡਬਲ ਹੋ ਜਾਂਦੀ ਹੈ ਕਿਉਂਕਿ ਮੇਰਾ ਸਟੂਡੈਂਟ ਵੀ ਹੈ ਔਰ ਬੇਟਾ ਤੇ ਹੈ ਹੀ ਹੈ, ਤੇ ਇਹਦੀ ਸਕਸੈਸ ਨਾਲ ਜਿਹੜਾ ਵਾ ਉਹ ਚਲੋ ਮੇਰੀ ਵੀ ਇਮੇਜ ਸਮਾਜ ਵਿੱਚ ਬਣੀ ਰਹਿੰਦੀ ਹੈ ਕਿ ਹਾਂ ਕਿ ਜੇ ਆਪਣੇ ਬੱਚੇ ਹੈ ਪੜ੍ਹਾ ਰਹੇ ਆ ਤੇ ਨਾਲ ਨਾਲ ਜਿਨ੍ਹਾਂ ਨੂੰ ਮੈਂ ਸਕੂਲ ਵਿੱਚ ਪੜ੍ਹਾ ਰਿਹਾ ਹੋਵਾਂਗਾ, ਉਹਨਾਂ ਦੇ ਵੀ ਮਤਲਬ ਰਿਜ਼ਲਟ ਕੱਲ੍ਹ ਵਾਲੇ ਆਉਣ ਵਾਲੇ ਸਮੇਂ 'ਚ ਬੱਚਿਆਂ ਦੀ ਉਮੀਦ ਬਣ ਜਾਂਦੀ ਹੈ ਕਿ ਹਾਂ, ਇਹਨਾਂ ਦੇ ਕੰਟੈਕਟ 'ਚ ਰਹਿਣ ਨਾਲ ਅਸੀਂ ਵੀ ਬੈਟਰ ਕਰ ਸਕਦੇ ਹਾਂ।